Nirpakh Today Punjab ਦੇ ਨਾਲ ਤੇ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ। ਜੇਕਰ ਗੱਲ ਕੀਤੀ ਜਾਵੇ, ਜਦੋਂ ਸਰਕਾਰਾਂ ਨੇ ਵੋਟਾਂ ਲੈਣੀਆਂ ਹੁੰਦੀਆਂ, ਉਦੋਂ ਮਜ਼ਦੂਰਾਂ ਦੇ ਨਾਲ ਵੱਖੋ-ਵੱਖ ਵਾਅਦੇ ਕੀਤੇ ਜਾਂਦੇ ਆ, ਤਾਂ ਉਹਨਾਂ ਵਾਅਦਿਆਂ ਦੇ ਵਿੱਚੋਂ ਮਨਰੇਗਾ ਵੀ ਇੱਕ ਹੈ ਕਿ ਜਿਹੜੀ ਮਜ਼ਦੂਰਾਂ ਦੇ ਰੁਜ਼ਗਾਰ ਦੀ ਗੱਲ ਹੈ, ਮਜ਼ਦੂਰ ਪੱਖੀ, ਮਜ਼ਦੂਰ ਤਬਕੇ ਨਾਲ ਸੰਬੰਧਿਤ ਜਥੇਬੰਦੀਆਂ ਉਹ ਮਜ਼ਦੂਰਾਂ ਦੀ ਗੱਲ ਕਰਦੀਆਂ ਨੇ। ਤੇ ਮਜ਼ਦੂਰਾਂ ਦੇ ਵਿੱਚ ਮਨਰੇਗਾ ਦੇ ਕੰਮ ਦੀ ਗੱਲ ਕਰੀਏ ਆਪਾਂ, ਮਨਰੇਗਾ ਦਾ ਕੰਮ ਇਸ ਟਾਈਮ ਬੰਦ ਪਿਆ ਹੋਇਆ। ਮਜ਼ਦੂਰ ਜਥੇਬੰਦੀਆਂ ਲੰਬੇ ਸਮੇਂ ਤੋਂ ਜੱਦੋ-ਜਹਿਦ ਕਰਦੀਆਂ ਨੇ, ਜਿਹੜੀਆਂ ਸਰਕਾਰਾਂ ਨੇ ਸਮੇਂ ਦੀਆਂ ਟਸ ਤੋਂ ਮਸ ਨਹੀਂ ਕਰ ਰਹੀਆਂ। ਇਸ ਵਿਸ਼ੇ ਤੇ ਗੱਲਬਾਤ ਕਰਾਂਗੇ ਆਪਾਂ। ਸਾਡੇ ਨਾਲ ਮਜ਼ਦੂਰ ਸੂਬਾ ਪੱਧਰੀ ਆਗੂ ਮੌਜੂਦ ਨੇ ਲਛਮਣ ਸਿੰਘ ਸੇਵੇ ਵਾਲਾ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਬਾਈ ਜੀ, ਸਵਾਗਤ ਹੈ।
ਧੰਨਵਾਦ ਜੀ।
ਬਾਈ ਜੀ, ਮਨਰੇਗਾ ਦੀ ਗੱਲ ਕੀਤੀ ਜਾਵੇ, ਮਨਰੇਗਾ ਦੇ ਲਈ ਜੱਦੋ-ਜਹਿਦ ਹੋ ਰਹੀ ਹੈ, ਪਰ ਮਨਰੇਗਾ ਮਜ਼ਦੂਰ ਦੀ ਗੱਲ ਕੀਤੀ ਜਾਵੇ, ਮਜ਼ਦੂਰੀ ਦੀ ਗੱਲ ਕੀਤੀ ਜਾਵੇ, ਉਹ ਨਹੀਂ ਵਧਾਈ ਜਾ ਰਹੀ ਜਾਂ ਮਨਰੇਗਾ ਦੇ ਪੱਕੇ ਕੰਮ ਦੀ ਗੱਲ ਨਹੀਂ ਕੀਤੀ ਜਾ ਰਹੀ। ਇਸ ਵਿਸ਼ੇ ਤੇ ਤੁਸੀਂ ਕੀ ਕਹਿਣਾ ਚਾਹੋ?
ਦੇਖੋ, ਮਨਰੇਗਾ ਜਦੋਂ ਲਿਆਂਦੀ ਗਈ, ਉਦੋਂ ਸਰਕਾਰ ਦਾ ਇਹ ਵਾਅਦਾ ਸੀ ਕਿ ਅਸੀਂ 100 ਦਿਨ ਦੀ ਗਰੰਟੀ ਆ ਜਿਹੜੀ ਰੁਜ਼ਗਾਰ ਦੀ ਦੇਵਾਂਗੇ। ਉਹ ਕੇਂਦਰ ਦੇ ਵਿੱਚ ਯੂਪੀਏ ਸਰਕਾਰ ਸੀ, ਮਨਮੋਹਨ ਸਿੰਘ ਦੀ ਅਗਵਾਈ ਵਾਲੀ, ਤਾਂ ਉਹ ਰੁਜ਼ਗਾਰ 100 ਦਿਨ ਕਦੇ ਵੀ ਨਹੀਂ ਦਿੱਤਾ ਗਿਆ। ਇਸ ਵਾਰ ਜੇ ਅਸੀਂ ਨਿਗਾਹ ਮਾਰੀਏ ਤਾਂ ਦੇਸ਼ ਭਰ ਦੇ ਵਿੱਚ 35 ਦਿਨ ਆ ਜਿਹੜੇ ਰੁਜ਼ਗਾਰ ਦੇ ਉਹ ਦਿੱਤੇ ਗਏ ਆ। ਜਦੋਂ ਹੁਣ ਦੀ ਅਸੀਂ ਕੇਂਦਰ ਦੇ ਵਿੱਚ ਬੈਠੀ ਮੋਦੀ ਤੇ ਆਰਐਸਐਸ ਦੀ ਅਗਵਾਈ ਵਾਲੀ ਜਿਹੜੀ ਬੀਜੇਪੀ ਦੀ ਅਗਵਾਈ ਵਾਲੀ ਸਰਕਾਰ ਆ, ਉਹਦੀ ਗੱਲ ਕਰਦੇ ਆ, ਤਾਂ ਉਹਦੇ ਵੱਲੋਂ ਮਜ਼ਦੂਰਾਂ ਦੇ ਉੱਤੇ ਲਗਾਤਾਰ ਹਮਲੇ ਕੀਤੇ ਜਾ ਰਹੇ ਆ ਤੇ ਉਸੇ ਦੀ ਪੈੜ 'ਚ ਪੈੜ ਧਰਦਿਆਂ ਜਿਹੜੀਆਂ ਅੱਡ-ਅੱਡ ਸੂਬਿਆਂ ਦੀਆਂ ਤੇ ਪੰਜਾਬ ਦੀ ਸਰਕਾਰ ਆ, ਉਹ ਮਜ਼ਦੂਰਾਂ ਦੇ ਹੱਕਾਂ ਦੇ ਉੱਤੇ ਹੱਲੇ ਬੋਲੇ ਜਾ ਰਹੇ ਆ। ਉਸੇ ਹੱਲੇ ਨੂੰ ਤੇਜ਼ ਕਰਦੇ ਹੋਏ ਹੁਣ ਉਹਨਾਂ ਨੇ ਮਨਰੇਗਾ ਦਾ ਨਾਮ ਵੀ ਬਦਲਤਾ ਤੇ ਮਨਰੇਗਾ ਦਾ ਜਿਹੜਾ ਭੋਗ ਪਾਉਣ ਦੇ ਵਾਸਤੇ ਰੱਸੇ ਪੈੜੇ ਵੱਟਣੇ ਸ਼ੁਰੂ ਕਰਤੇ ਆ ਉਹਨਾਂ ਨੇ। ਜਿੱਥੋਂ ਤੱਕ ਦਾ ਉਹਦੇ ਨਾਮ ਦਾ ਸੰਬੰਧ ਆ, ਉਹ ਇੱਕ ਤਰ੍ਹਾਂ ਦੇ ਨਾਲ ਆਰਐਸਐਸ ਦਾ ਜਿਹੜਾ ਫਿਰਕੂ ਏਜੰਡਾ ਹੈ, ਉਹਨੂੰ ਅੱਗੇ ਵਧਾਉਣ ਦੇ ਵਾਸਤੇ ਆ। ਮਨਰੇਗਾ ਤੋਂ ਉਹਦਾ ਨਾਮ ਬਦਲ ਕੇ ਰੱਖਤਾ ਵਿਕਸਿਤ ਭਾਰਤ ਰੁਜ਼ਗਾਰ ਗਾਰੰਟੀ ਆਜੀਵਿਕਾ ਮਿਸ਼ਨ, ਛੋਟੇ ਅੱਖਰਾਂ 'ਚ ਜਿਹਨੂੰ ਵੈਬ ਜੀ ਰਾਮ ਜੀ ਕਿਹਾ ਜਾਊਗਾ। ਰਾਮ ਜੀ ਦਾ ਨਾਮ ਦੇ ਉੱਤੇ ਲਿਆ ਕੇ ਇੱਕ ਤਰ੍ਹਾਂ ਨਾਲ ਮੁਸਲਮਾਨਾਂ ਨੂੰ ਟਾਰਗੇਟ ਕਰਨ ਦੀ ਇੱਕ ਹੋਰ ਕੋਸ਼ਿਸ਼ ਆ। ਫਿਰਕੂ ਏਜੰਡੇ ਨੂੰ ਹੋਰ ਅੱਗੇ ਵਧਾਉਣ ਦੀ ਉਹਨਾਂ ਦੀ ਸਕੀਮ ਆ। ਔਰ ਦੂਸਰੀ ਗੱਲ ਇਹ ਆ ਕਿ ਅਸਲ ਦੇ ਵਿੱਚ ਜਿਹੜਾ ਇਹਦੇ ਵਿੱਚ ਤਬਦੀਲੀਆਂ ਕੀਤੀਆਂ ਗਈਆਂ, ਕਹਿਣ ਨੂੰ ਆਇਆ ਵੀ ਅਸੀਂ ਜੀ 125 ਦਿਨ ਕਰਤੇ। ਉਹਦਾ ਜਿਵੇਂ ਕਹਿੰਦੇ ਆ, ਜਦੋਂ ਦਲੀਲ ਦਾ ਕੜਾਹ ਹੀ ਕਰਨਾ, ਫਿਰ ਭੁੱਖਾ ਕਾਹਨੂੰ ਰੱਖਣਾ, ਭਾਵੇਂ ਕਹਿ ਦੋ ਵੀ 5 ਕਿਲੋ ਘਿਓ ਪਾਵਾਂਗੇ ਇਹਦੇ 'ਚ ਤਾਂ।
ਹੁਣ ਅਸਲ ਮਸਲਾ ਉਹਦੇ 'ਚ ਇਹ ਕਰ ਦਿੱਤਾ ਗਿਆ ਕਿ ਉਹਨਾਂ ਦੇ ਵੱਲੋਂ ਜਿਹੜਾ ਪਹਿਲਾਂ 90% ਹਿੱਸਾ ਹੈ ਬਜਟ ਦਾ ਕੇਂਦਰ ਪਾਉਂਦਾ ਸੀ, ਹੁਣ ਉਹਨੂੰ ਘਟਾ ਕੇ ਉਹਨਾਂ ਨੇ ਆਪਦੇ ਪੱਲੇ ਪਾ ਲਿਆ ਵੀ 60% ਦੇਵਾਂਗੇ ਤੇ 40% ਹਿੱਸਾ ਜਿਹੜਾ ਹੈਗਾ ਉਹ ਸੂਬਾ ਸਰਕਾਰਾਂ ਦੇਣਗੀਆਂ। ਹਾਲਾਤ ਇਹ ਆ ਕਿ ਕੇਂਦਰ ਨੇ ਸਾਰੀਆਂ ਸਕੀਮਾਂ ਦਾ ਕੇਂਦਰੀਕਰਨ ਕੀਤਾ, ਸੂਬਿਆਂ ਦੇ ਅਧਿਕਾਰ ਛਾਂਗ ਕੇ ਜਿਹੜਾ ਮਤਲਬ ਟੈਕਸ ਇਕੱਠੇ ਹੁੰਦੇ ਆ ਉਹ ਸਾਰੇ ਦੇ ਸਾਰੇ ਆਪਦੇ ਹੱਥ ਥੱਲੇ ਕੀਤੇ ਹੋਏ ਆ। ਤੇ ਮੌਜੂਦਾ ਸਮੇਂ ਜੋ ਸੂਬਿਆਂ ਦੀਆਂ ਖਸਤਾ ਹਾਲਤਾਂ ਹੈ ਉਹਨਾਂ ਦੀਆਂ ਆਪਦੀਆਂ ਨੀਤੀਆਂ ਕਰਕੇ, ਤਾਂ ਉਹ 10% ਪਾਉਣ ਦੇ ਵਾਸਤੇ ਵੀ ਤਿਆਰ ਨਹੀਂ ਸੀ। ਹੁਣ ਜਦੋਂ 40% ਹਿੱਸੇ ਦੀ ਗੱਲ ਆਊਗੀ ਤਾਂ ਸੂਬਿਆਂ ਨੇ ਹੱਥ ਖੜੇ ਕਰਨੇ ਆ। ਮੌਜੂਦਾ ਸਮੇਂ ਜਦੋਂ 86,000 ਕਰੋੜ ਦਾ ਬਜਟ ਆ, ਜੇ ਇਹਨੂੰ 40% ਦੇ ਹਿਸਾਬ ਨਾਲ ਕਰਨਾ ਹੋਵੇ ਤਾਂ ਇਹ 34-35 ਹਜ਼ਾਰ ਕਰੋੜ ਰੁਪਈਆ ਬਣ ਜਾਣਾ। ਤੇ ਜੇ ਪੰਜਾਬ ਭਾਵੇਂ ਛੋਟਾ ਸੂਬਾ ਤਾਂ ਇਹਦੇ ਵਿੱਚ ਵੀ 3-4 ਹਜ਼ਾਰ ਕਰੋੜ ਰੁਪਈਆ ਜਿਹੜਾ ਸੂਬਾ ਸਰਕਾਰ ਨੂੰ ਪਾਉਣ ਦੀ ਹਾਲਤ ਬਣੂਗੀ ਗਾਂਹ ਵਾਸਤੇ ਵੀ। ਤੇ ਜਿਹੜੀ ਪੰਜਾਬ ਸਰਕਾਰ ਲੋਕਾਂ ਨੂੰ ਤਨਖਾਹਾਂ ਦੇਣ ਵਾਸਤੇ ਸਰਕਾਰੀ ਜਾਇਦਾਦਾਂ ਵੇਚ ਰਹੀ ਆ, ਆਪਦੇ ਜਿਹੜੇ ਐਸ਼ੋ ਇਸ਼ਰਤ ਦੇ ਆ ਉਹਦੇ ਵਾਸਤੇ ਕੋਈ ਘਾਟ ਨਹੀਂ ਹੈ ਸਰਕਾਰ ਕੋਲੇ ਪੈਸੇ ਦੀ, ਤਾਂ ਉਹਨੇ ਲਾਜ਼ਮੀ ਆ ਵੀ ਹੱਥ ਖੜੇ ਕਰਨੇ ਆ ਵੀ ਦੇਖੋ ਜੀ ਹੁਣ ਇੱਕ ਦੂਜੇ ਨੇ ਇੱਕ ਦੂਜੇ ਤੇ ਦੋਸ਼ ਸਿੱਟਣੇ ਆ। ਕੇਂਦਰ ਨੇ ਕਹਿਣਾ ਇਹ ਸੂਬੇ ਵਾਲੇ ਨਹੀਂ ਪਾ ਰਹੇਗੇ, ਸੂਬੇ ਵਾਲਿਆਂ ਨੇ ਕਹਿਣਾ ਵੀ ਕੇਂਦਰ ਨੇ ਜੀ ਸਾਡੇ ਹੱਥ ਪੱਲੇ ਕੁਛ ਨਹੀਂ ਛੱਡਿਆ ਗਿਆ। ਇਉਂ ਇਹਨਾਂ ਦਾ ਸਾਂਝਾ ਏਜੰਡਾ ਹੀ ਆ, ਭਾਵੇਂ ਦੇਖਣ ਨੂੰ ਅੱਡ ਅੱਡ ਆ ਇਹਨਾਂ ਦੀ ਗੱਲ। ਇਸ ਕਰਕੇ ਮਨਰੇਗਾ ਦਾ ਭੋਗ ਪਾਉਣ ਦੀ ਉਹਨਾਂ ਦੀ ਤਿਆਰੀ ਆ। ਦੂਜੀ ਗੱਲ ਉਹਦੇ ਵਿੱਚ ਇਹ ਹੈ ਕਿ ਜਿਹੜਾ ਖੇਤੀ ਦੇ ਸੀਜ਼ਨ ਦੇ ਦੌਰਾਨ ਉਹ ਕਹਿੰਦੇ ਆ ਜੀ ਉਦੋਂ ਨਹੀਂ ਕੰਮ ਦਿਆ ਕਰਨਾਗਾ, 2 ਮਹੀਨੇ ਤਾਂ ਉਹ ਬੰਦ ਰਿਹਾ ਕਰੂਗਾ ਮਨਰੇਗਾ ਦਾ ਕੰਮ। ਹੁਣ ਇੱਕ ਤਾਂ ਗੱਲ ਇਹ ਆ ਕਿ ਬਹੁਤ ਸਾਰੀਆਂ ਜਿਹੜੇ ਲੋਕ ਆ ਉਹਨਾਂ ਨੂੰ ਖੇਤੀ ਆਪਦੇ ਚ ਸਮਾਉਂਦੀ ਨਹੀਂ ਗੀ, ਤੇ ਜਿਨ੍ਹਾਂ ਨੂੰ ਖੇਤੀ 'ਚ ਕੰਮ ਨਹੀਂ ਮਿਲੂਗਾ ਉਹ ਤਾਂ ਉਹ 2 ਮਹੀਨੇ ਤਾਂ ਪੱਕਾ ਹੀ ਕਰਤਾ ਨਾ। ਰੁਜ਼ਗਾਰ ਸਰਕਾਰਾਂ ਰੁਜ਼ਗਾਰ ਦੇਣ ਦੀ ਗਰੰਟੀ ਕਰਦੀਆਂ, ਇਹ 2 ਮਹੀਨੇ ਰੁਜ਼ਗਾਰ ਖੋਹਣ ਦੀ ਗਰੰਟੀ ਕਰਤੀ ਸਰਕਾਰ ਨੇ ਮਨਰੇਗਾ ਚੋਂ। ਇਸ ਕਰਕੇ ਜਾਣੀ ਇਹ ਜਿਹੜਾ ਨਾ ਸਿਰਫ ਇਕੱਲਾ ਰੁਜ਼ਗਾਰ ਖੋਹਣ ਦਾ ਮਸਲਾ ਹੈ, ਖੇਤੀ ਖੇਤਰ ਦੇ ਵਿੱਚ ਜਿਹੜੇ ਭਾਰੂ ਹੈਸੀਅਤ ਰੱਖਦੇ ਆ ਜਗੀਰਦਾਰ, ਉਹਨਾਂ ਦੇ ਅੱਗੇ ਵੀ ਮਜ਼ਦੂਰਾਂ ਨੂੰ ਨਿਚੋੜ ਕੇ ਲੁੱਟ ਦੇ ਰਾਹੀਂ ਉਹਨਾਂ ਨੂੰ ਵੀ ਸਸਤੀ ਲੇਬਰ ਮਿਲੇ ਉੱਥੇ, ਇਹ ਇੱਕ ਸਾਜ਼ਿਸ਼ ਰਚੀ ਜਾ ਰਹੀ ਹੈ। ਸੋ ਇਉਂ ਕਹਿਣਾ ਹੋਵੇ ਤਾਂ ਸਰਕਾਰ ਆ ਜਿਹੜੀ ਕੇਂਦਰ ਦੀ, ਉਹ ਜਿਹੜੀਆਂ ਕਿਸੇ ਵੇਲੇ ਕਿਹਾ ਗਿਆ ਸੀਗਾ ਜਦੋਂ ਦੇਸ਼ ਨੂੰ ਕਹਿੰਦੇ ਆ ਵੀ ਆਜ਼ਾਦ ਹੋਇਆ, ਆਜ਼ਾਦੀ ਦਾ ਨਾਂ ਦਿੱਤਾ ਗਿਆ, ਤਾਂ ਉਦੋਂ ਲੋਕਾਂ ਨੂੰ ਭੁਲੇਖਾ ਪਾਉਣ ਵਾਸਤੇ ਕਿਹਾ ਗਿਆ ਵੀ ਇੱਥੇ ਜੀ ਕਲਿਆਣਕਾਰੀ ਰਾਜ ਆ, ਮਤਲਬ ਸੂਬਿਆਂ ਦੇ ਤੇ ਕੇਂਦਰ ਦੇ ਖਜ਼ਾਨੇ ਦੇ ਵਿੱਚੋਂ ਲੋਕਾਂ ਦੀ ਸੇਵਾ ਵਾਸਤੇ ਕੁਛ ਨਾ ਕੁਛ ਜਿਹੜਾ ਹੈਗਾ ਪੈਸਾ ਖਰਚ ਕਰਿਆ ਜਾਇਆ ਕਰੂਗਾ। ਉਹਦੇ ਚੋਂ ਕੁਛ ਪਬਲਿਕ ਸੈਕਟਰ ਦੇ ਅਦਾਰੇ ਵੀ ਉਸਾਰੇ ਗਏ।
ਚਾਹੇ ਉਹ ਟਰਾਂਸਪੋਰਟ ਦਾ ਸੀ, ਰੇਲਵੇ ਦਾ ਸੀ, ਜਹਾਜ਼ਰਾਨੀ ਦਾ ਸੀ, ਟੈਲੀਫੋਨ ਦਾ ਸੀ, ਬਿਜਲੀ ਦਾ ਸੀ, ਸੜਕਾਂ ਦਾ ਸੀ, ਇਸ ਕਿਸਮ ਨਾਲ ਉਹ ਅਦਾਰੇ, ਸਿੱਖਿਆ ਦਾ ਸੀ, ਸਿਹਤ ਦਾ ਸੀ। ਹੁਣ ਜਿਹੜੀਆਂ ਵਿਦੇਸ਼ੀ ਕਹਿ ਲਓ ਸਾਮਰਾਜੀ ਮੁਲਕਾਂ ਦੇ ਦਬਾਅ ਦੇ ਤਹਿਤ ਜਿਹੜੀਆਂ ਬਣਾਈਆਂ ਹੋਈਆਂ ਉਹਨਾਂ ਦੀਆਂ ਸੰਸਥਾਵਾਂ, ਚਾਹੇ ਉਹ ਸੰਸਾਰ ਬੈਂਕ ਆ, ਚਾਹੇ ਉਹ ਕੌਮਾਂਤਰੀ ਮੁਦਰਾ ਕੋਸ਼ ਵਰਗੀਆਂ ਸੰਸਥਾਵਾਂ, ਜਿਹੜੀਆਂ ਸਰਕਾਰਾਂ ਦੀ ਬਾਂਹ ਨੂੰ ਬਟਾ ਚਾੜ੍ਹ ਰਹੀਆਂ ਲਗਾਤਾਰ ਵੀ ਜਿਹੜਾ ਬਜਟ ਆ ਇਹ ਲੋਕਾਂ ਤੇ ਖਰਚਣਾ ਬੰਦ ਕਰੋ ਤੇ ਇਹਨੂੰ ਜਿਹੜਾ ਸਾਮਰਾਜੀ ਲੁੱਟ ਦਾ ਸਾਧਨ ਬਣਾਉਣ ਵਾਸਤੇ ਸੜਕਾਂ ਕੱਢੋ, ਹੋਰ ਜਿਹੜੀਆਂ ਹੈਗੀਆਂ ਵੱਡੇ ਵੱਡੇ ਮਾਲ ਬਣਾਓ, ਉਧਰ ਨੂੰ ਪੈਸਾ ਖਰਚ ਕਰੋ। ਇਹ ਉਸੇ ਸੇਧ ਦੇ ਵਿੱਚ ਕਦਮ ਆ। ਉਹਨਾਂ ਨੂੰ ਸੁਨੇਹਾ ਮੋਦੀ ਸਰਕਾਰ ਦਾ ਵੀ ਦੇਖੋ ਜੀ, ਤੁਸੀਂ ਕਹਿੰਦੇ ਸੀਗੇ ਬਜਟ ਘਟਾਓ, ਅਸੀਂ ਦੇਖੋ ਟੇਢੇ ਢੰਗ ਨਾਲ ਇੱਕ ਤਰ੍ਹਾਂ ਨਾਲ ਇਹ ਬਜਟ ਘਟਾਤਾ, ਮਜ਼ਦੂਰਾਂ ਤੋਂ ਕੰਮ ਖੋਹ ਲਿਆ। ਹੋਣਾ ਤਾਂ ਇਹ ਚਾਹੀਦਾ ਸੀਗਾ ਵੀ ਮਜ਼ਦੂਰਾਂ ਨੂੰ ਹੋਰ ਰੁਜ਼ਗਾਰ ਦਿੱਤਾ ਜਾਂਦਾ, ਪਰ ਇਹ ਪਹਿਲਾਂ ਵੀ ਖੋਹਣ ਤੇ ਉਤਰ ਆਏ ਆ। ਇਸ ਲਈ ਇਹ ਜਿਹੜਾ ਹੈਗਾ ਦੋ ਕੰਮ ਆ, ਇੱਕ ਫਿਰਕੂਕਰਨ ਕੀਤਾ ਜਾ ਰਿਹਾ ਇਸ ਸਕੀਮ ਦਾ, ਦੂਜਾ ਮਜ਼ਦੂਰਾਂ ਤੋਂ ਰੁਜ਼ਗਾਰ ਖੋਹਣ ਦੀ ਤਿਆਰੀ ਕੀਤੀ ਜਾ ਰਹੀ ਆ। ਇਹ ਬਹੁਤ ਵੱਡਾ ਧੋਖਾ ਹੈ ਲੋਕਾਂ ਦੇ ਨਾਲ, ਛਲਾਵਾ ਇਹ। ਹਾਂਜੀ।
ਜਿੱਦਾਂ ਮਨਰੇਗਾ ਦੇ ਨਾਮ ਬਦਲੇ ਜਾ ਰਹੇ ਆ, ਇਹਦੇ ਨਾਲ ਕੋਈ ਫਰਕ ਪੈਣ ਵਾਲਾ ਜਾਂ ਸਰਕਾਰਾਂ ਇਹ ਕੀ ਕਰ ਰਹੀਆਂ ਇਹ ਨਾਮ ਚੇਂਜ ਕਰਕੇ, ਮਨਰੇਗਾ ਦੇ ਵੱਖੋ ਵੱਖਰੇ ਨਾਮ ਰੱਖ ਕੇ?
ਦੇਖੋ, ਨਾਮ ਚੇਂਜ ਕਰਨ ਦਾ ਤਾਂ ਉਹਨਾਂ ਦਾ ਇੱਕੋ ਹੀ ਆ ਵੀ ਫਿਰਕੂ ਕਰਨ ਦੀ ਜਿਹੜਾ ਏਜੰਡਾ ਉਹਨੂੰ ਹੋਰ ਅੱਗੇ ਵਧਾਉਣਾ ਹੈ, ਤੇ ਨਾਮ ਬਦਲਣ ਦੇ ਨਾਲ ਨਾਲ ਜਿਹੜਾ ਉਹਦਾ ਤੱਤ ਆ ਵਿੱਚੋਂ ਉਹ ਵੀ ਖਾਰਜ ਕਰਤਾ ਰੁਜ਼ਗਾਰ ਦੇਣ ਵਾਲਾ। ਇਸ ਕਰਕੇ ਇਹ ਤਾਂ ਲੋਕਾਂ ਦੇ ਗਲ ਦੇ ਉੱਤੇ ਅੰਗੂਠਾ ਹੈ, ਨਾਂ ਨਹੀਂ ਇਕੱਲਾ ਬਦਲਿਆ ਗਿਆ। ਮਜ਼ਦੂਰਾਂ ਨੂੰ ਜਿਹੜਾ ਕਿਤੇ ਹਰੇ ਇਨਕਲਾਬ ਦੀ ਬਦੌਲਤ ਪਹਿਲਾਂ ਮਾੜਾ ਮੋਟਾ ਕੰਮ ਮਿਲਿਆ ਤੇ ਮੁੜ ਕੇ ਹਰੇ ਇਨਕਲਾਬ ਦੀਆਂ ਪਾਲਿਸੀਆਂ ਨੇ ਤੇ ਇਹਨਾਂ ਦੀਆਂ ਨਿੱਜੀਕਰਨ ਦੀਆਂ ਪਾਲਿਸੀਆਂ ਨੇ ਖੇਤੀ ਚੋਂ ਵੀ ਰੁਜ਼ਗਾਰ ਖੋਹ ਲਿਆ, ਤੇ ਜਿਹੜੀਆਂ ਕੋਈ ਸਰਕਾਰੀ ਅਦਾਰਿਆਂ ਦੇ ਵਿੱਚ ਮਾੜਾ ਮੋਟਾ ਕਿਤੇ ਨੌਕਰੀ ਮਿਲਦੀ ਸੀ ਗਰੀਬ ਬੱਚਿਆਂ ਦੇ, ਗਰੀਬ ਲੋਕਾਂ ਦੇ ਬੱਚਿਆਂ ਨੂੰ, ਉਹ ਵੀ ਲਗਾਤਾਰ ਖੋਹੀ ਜਾ ਰਹੀ ਹੈ। ਤੇ ਹੁਣ ਫਿਰ ਜਿਹੜਾ ਮਾੜਾ ਮੋਟਾ ਸਹਾਰਾ ਸੀਗਾ ਇਹ ਮਨਰੇਗਾ ਦਾ ਸੀਗਾ, ਹੁਣ ਉਹ ਬੰਦ ਕਰਨ ਦੀ ਗੱਲ ਆ। ਸਕੀਮਾਂ ਅਸਲ ਦੇ ਵਿੱਚ ਲਿਆਉਣ ਦਾ ਕਦੇ ਵੀ ਸਰਕਾਰ ਦਾ ਇਹ ਮਨੋਰਥ ਨਹੀਂ ਰਿਹਾ ਲੋਕਾਂ ਨੂੰ ਆਪਦੇ ਪੈਰਾਂ ਤੇ ਖੜ੍ਹੇ ਕਰਨਾ ਨਹੀਂ ਹੈ। ਉਹ ਸਕੀਮਾਂ ਲਿਆਉਣ ਦੇ ਦੋ ਮਨੋਰਥ ਆ। ਇੱਕ ਹੁੰਦਾ ਜਦੋਂ ਫਿਰ ਲੋਕਾਂ ਦੇ ਵਿੱਚ ਰੋਸ ਫੈਲਦਾ, ਉਹਦੇ ਤੇ ਠੰਡਾ ਛਿੜਕਿਆ ਜਾਂਦਾ ਉਹਨਾਂ ਦੇ ਪ੍ਰਚਾਰ ਪ੍ਰਾਪੇਗੰਡੇ ਦੇ ਰਾਹੀਂ। ਕਦੇ ਜਦੋਂ ਬਹੁਤ ਵੱਡੀਆਂ ਮੂਵਮੈਂਟਾਂ ਮੁਲਕ ਦੇ ਅੰਦਰ ਉੱਠੀਆਂ, ਚਾਹੇ ਉਹ ਤੇਲੰਗਾਨਾ ਦੀ ਮੂਵਮੈਂਟ ਹੋਵੇ, ਚਾਹੇ ਪੰਜਾਬ ਦੀ ਪੈਪਸੂ ਦੀ ਮੂਵਮੈਂਟ ਹੋਵੇ, ਹੋਰ ਲੋਕਾਂ ਦੀਆਂ ਤਭਾਗਾ ਮੂਵਮੈਂਟ ਵਰਗੀਆਂ ਜ਼ਮੀਨੀ ਵੰਡ ਦੇ ਦੁਆਲੇ ਮੂਵਮੈਂਟਾਂ ਉੱਠੀਆਂ, ਤਾਂ ਉਦੋਂ ਵੀ ਇਹ ਕਾਨੂੰਨ ਲਿਆਂਦੇ ਗਏ, ਲਓ ਜੀ ਤੁਸੀਂ ਚੁੱਪ ਕਰੋ, ਹੁਣ ਦੇਖੋ ਜੀ ਅਸੀਂ ਜ਼ਮੀਨੀ ਸੁਧਾਰ ਕਾਨੂੰਨ ਬਣਾ ਦਿੰਦੇ ਹਾਂ ਤੇ ਜ਼ਮੀਨ ਤੁਹਾਡੇ 'ਚ ਵੰਡੀ ਜਾਊਗੀ। ਮਹਾਤਮਾ ਗਾਂਧੀ ਨੇ ਇਹ ਵੀ ਲਿਆਂਦਾ ਜੀ, ਮੈਂ ਜੀ ਭੂਦਾਨ ਅੰਦੋਲਨ ਚਲਾਤਾ, ਉਹਦੇ ਇੱਕ ਚੇਲਾ ਸੀਗਾ ਵਿਨੋਬਾ ਭਾਵੇ, ਵੀ ਜ਼ਗੀਰਦਾਰ ਸਾਨੂੰ ਦਾਨ ਕਰਨਗੇ, ਮੈਂ ਅਗਾਂਹ ਮਜ਼ਦੂਰਾਂ ਤੇ ਜਿਹੜੇ ਗਰੀਬ ਕਿਸਾਨ ਆ ਉਹਨਾਂ 'ਚ ਵੰਡੂੰਗਾ।
ਉਵੇਂ ਹੀ ਅਸਲ ਦੇ ਵਿੱਚ ਮਨੋਰਥ ਉਹਨਾਂ ਦਾ ਲੋਕਾਂ ਦੇ ਰੋਹ ਤੇ ਠੰਡਾ ਛਿੜਕਣਾ ਹੈ। ਤੇ ਦੂਜਾ ਇਹਦੇ ਰਾਹੀਂ ਫਿਰ ਲੋਕਾਂ ਨੂੰ ਘੜੇ ਦੀ ਮੱਛੀ ਬਣਾਉਣਾ ਹੈ। ਵੀ ਦੇਖੋ ਜੀ, ਮਤਲਬ ਨਰੇਗਾ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਜਿਨ੍ਹਾਂ ਦੀ ਪਿੰਡ ਦੇ ਵਿੱਚ ਸਰਪੰਚੀ ਆ ਜਾਂ ਜਿਨ੍ਹਾਂ ਦੀ ਹਕੂਮਤ ਆ, ਉਹਨਾਂ ਦੇ ਜ਼ੋਰ ਦੇ ਉੱਤੇ ਫਿਰ ਮਨਰੇਗਾ ਵਰਕਰਾਂ ਨੂੰ ਆਪਦੀਆਂ ਸਿਆਸੀ ਰੈਲੀਆਂ ਦੇ ਵਿੱਚ ਵੀ ਭੁਗਤਾਇਆ ਜਾਂਦਾ ਤੇ ਮਨਰੇਗਾ ਦੇ ਵਿੱਚ ਬਹੁਤ ਵੱਡੀ ਪੱਧਰ ਤੇ ਘਪਲੇਬਾਜ਼ੀ ਵੀ ਕੀਤੀ ਜਾਂਦੀ ਹੈ। ਜਿਹੜੇ ਅਸਰ ਰਸੂਖ ਵਾਲੇ ਬੰਦੇ ਆ, ਉਹਨਾਂ ਦੀਆਂ ਘਰੇ ਬੈਠਿਆਂ ਦੀਆਂ ਹਾਜ਼ਰੀਆਂ ਲੱਗਦੀਆਂ, ਉਹਨਾਂ ਦੇ ਖਾਤਿਆਂ 'ਚ ਕੈਨੇਡਾ ਵਰਗੀ ਥਾਵਾਂ ਤੇ ਬੈਠਿਆਂ ਤੇ ਵੀ ਪੈਸੇ ਪੈ ਜਾਂਦੇ ਆ ਤੇ ਜਿਹੜੇ ਮਜ਼ਦੂਰਾਂ ਨੇ ਕੰਮ ਕੀਤਾ ਹੁੰਦਾ ਉਹ ਰਹਿ ਜਾਂਦੇ ਆ। ਇਉਂ ਜਾਣੀ ਉਹ ਸਕੀਮਾਂ ਦੇ ਰਾਹੀਂ ਆਪਦੇ ਜਿਹੜੇ ਚਹੇਤੇ ਆ ਉਹਨਾਂ ਨੂੰ ਵੀ ਦਾਅ ਲਵਾਉਣਾ ਹੁੰਦਾ। ਪਰ ਜਿਵੇਂ ਜਿਵੇਂ ਸਰਕਾਰਾਂ ਦੇ ਉੱਤੇ ਸਾਮਰਾਜੀ ਦਬਾਅ ਵੱਧ ਰਿਹਾ, ਉਵੇਂ ਉਵੇਂ ਫਿਰ ਉਹ ਬਜਟ ਨੂੰ ਛਾਂਗਣ ਦੀਆਂ ਸਕੀਮਾਂ ਨੇ, ਇਹ ਉਹਦਾ ਹਿੱਸਾ ਹੀ ਹੈ।
ਜੇਕਰ ਗੱਲ ਕੀਤੀ ਜਾਵੇ, ਜਿਹੜੀ ਪਾਰਟੀ ਧਰਨਿਆਂ ਚੋਂ ਨਿਕਲੀ ਹੈ, ਉਹੀ ਪਾਰਟੀ ਗੱਲ ਕਰਦੀ ਹੁੰਦੀ ਸੀ, ਕਹਿੰਦੀ ਸੀ ਵੀ ਅਸੀਂ ਮਜ਼ਦੂਰਾਂ ਦੇ ਮੁੰਡਿਆਂ ਨੂੰ ਟਿਕਟਾਂ ਦਿੱਤੀਆਂ ਤੇ ਵਿਧਾਨ ਸਭਾ 'ਚ ਜਾ ਕੇ ਗੱਲ ਮਜ਼ਦੂਰਾਂ ਦੀ ਕਰਾਂਗੇ। ਪਰ ਹੁਣ ਕੇਂਦਰ 40% ਇਹਨਾਂ ਉੱਪਰ ਥੋਪ ਰਿਹਾ ਕਿ ਪੰਜਾਬ ਸਰਕਾਰ ਆ ਜਿਹੜੀ ਸਟੇਟ ਦਊਗੀ 40% ਆ ਜਿਹੜੀ ਮਨਰੇਗਾ ਦੇ ਵਿੱਚ। ਪਰ ਹੁਣ ਅੱਜ ਉਹ ਕਿਉਂ ਚੁੱਪੀ ਧਾਰੀ ਹੋਈ ਹੈ? ਉਹ ਕਿਉਂ ਨਹੀਂ ਬੋਲਦੇ ਪਏ ਕਿ ਪੰਜਾਬ ਦੇ ਵਿੱਚ ਭਈ ਆ ਜਿਹੜਾ ਪੰਜਾਬ ਦੇ ਉੱਪਰ ਬੋਝ ਬਣੇਗਾ ਇਸ ਚੀਜ਼ ਦਾ?
ਦੇਖੋ, ਮੈਂ ਇਹ ਸਮਝਦਾ ਵੀ ਧਰਨਿਆਂ ਚੋਂ ਨਿਕਲੀ ਹੋਈ ਪਾਰਟੀ ਨਹੀਂ, ਇਹਨੂੰ ਕਹਿਣਾ ਹੀ ਗਲਤ ਹੈ। ਧਰਨੇ ਲਾਉਣੇ ਦਾ ਉਹਨਾਂ ਦਾ ਇੱਕ ਦਿਖਾਵਾ ਸੀ, ਲੋਕਾਂ ਦੇ ਰੋਹ ਨੂੰ ਵਰਤਣ ਦਾ ਮਸਲਾ ਸੀ। ਰੀਅਲੀ ਉਹ ਕੋਈ ਸੰਘਰਸ਼ਸ਼ੀਲ ਪਾਰਟੀ ਨਹੀਂ ਗੀ। ਅਸੀਂ ਉਦੋਂ ਵੀ ਕਿਹਾ ਸੀਗਾ ਵੀ ਅਸਲ ਦੇ ਵਿੱਚ ਇਹ ਲੋਕਾਂ ਦੀਆਂ ਭਾਵਨਾਵਾਂ ਨੂੰ ਵਰਤ ਕੇ ਹਕੂਮਤ ਹੱਥ 'ਚ ਕਰਨਾ ਚਾਹੁੰਦੇ ਆ, ਨੀਤੀਆਂ ਪਾਲਿਸੀਆਂ ਦੇ ਉੱਤੇ ਇਹਨਾਂ ਦਾ ਕੋਈ ਰੌਲਾ ਨਹੀਂਗਾ। ਕੇਂਦਰ ਦੀ ਐਸੇ ਕੱਲੀ ਸਕੀਮ ਤੇ ਥੋੜ੍ਹਾ ਚੁੱਪ ਆ ਉਹ। ਬਿਜਲੀ ਸੋਧ ਬਿੱਲ ਲਿਆਂਦਾ ਕੇਂਦਰ ਨੇ, ਜਿਹਦੇ ਰਾਹੀਂ ਲੋਕਾਂ ਦੇ ਘਰਾਂ 'ਚ ਹਨੇਰਾ ਕੀਤਾ ਜਾਣਾ ਹੈ, ਉਹਦੇ ਤੇ ਭਗਵੰਤ ਮਾਨ ਸਾਹਿਬ ਉਹਦੀ ਪੈੜ 'ਚ ਪੈਰ ਧਰ ਰਹੇ ਆ। ਆਹ ਜਿਹੜੇ ਲੇਬਰ ਕੋਡ ਲਿਆਂਦੇ ਗਏ ਆ, ਭਗਵੰਤ ਮਾਨ ਸਾਹਿਬ ਉਹਨਾਂ ਤੋਂ ਵੱਧ ਕੇ ਆਪ ਉਹਨੂੰ ਲਾਗੂ ਕਰਨ ਤੇ ਤੁਰ ਪਏ। ਜਿਹੜਾ ਸੂਬਿਆਂ ਦੇ ਵੱਧ ਅਧਿਕਾਰਾਂ ਦਾ ਰੌਲਾ ਪਾਉਣ ਵਾਲੀ ਇਹ ਆਪਦੇ ਆਪ ਨੂੰ ਕਹਿੰਦੇ ਆ। ਇਹ ਜਦੋਂ ਜੰਮੂ ਕਸ਼ਮੀਰ ਦੇ ਅੰਦਰ ਧਾਰਾ 370 ਤੋੜੀ ਗਈ, ਉਦੋਂ ਭਗਵੰਤ ਮਾਨ ਐਮਪੀ ਸੀਗਾ, ਉਥੇ ਡਟ ਕੇ ਕੇਂਦਰ ਦੇ ਹੱਕ 'ਚ ਵੋਟ ਪਾਈ ਗਈ। ਆਹ ਜਿਹੜੇ ਮਤਲਬ ਕਾਲੇ ਕਾਨੂੰਨ ਬਣਾਏ ਜਾ ਰਹੇ ਆ, ਅਫਸਪਾ ਵਰਗੇ ਕਿਤੇ ਮਤਲਬ ਯੂਏਪੀਏ ਤੇ ਹੋਰ ਸਾਰਾ ਕੁਝ, ਉਹ ਸਾਰੇ ਦੇ ਉੱਤੇ ਇੱਕੋ ਸੀਟੀ ਦੇ ਵਿੱਚ ਇਹ ਇਹਨੂੰ ਐ ਕਹਿਣਾ ਵੀ ਗਲਤ ਆ ਵੀ ਇਹਦੀ ਬੀ ਟੀਮ ਆ। ਇਹ ਅਸਲ ਦੇ ਵਿੱਚ ਖੁਦ ਹੀ ਉਸੇ ਏਜੰਡੇ ਦੀ ਪਾਰਟੀ ਆ। ਸਾਰੀਆਂ ਹੀ ਪਾਰਟੀਆਂ ਉਹਨਾਂ ਦੇ ਏਜੰਡਿਆਂ ਨੂੰ ਲਾਗੂ ਕਰਦੀਆਂ। ਇਹ ਸਾਮਰਾਜੀ ਮੁਲਕਾਂ ਦੇ ਦਲਾਲ ਆ ਸਾਰੀਆਂ ਹੀ ਪਾਰਟੀਆਂ। ਭਗਵੰਤ ਮਾਨ ਸਰਕਾਰ ਵੀ ਉਸੇ ਰਾਹ ਦੇ ਉੱਤੇ ਆ। ਇਹਨਾਂ ਦਾ ਜੇ ਕੋਈ ਵਖਰੇਵਾਂ ਹੈ ਤਾਂ ਸਿਰਫ ਇੰਨਾ ਹੀ ਵਖਰੇਵਾਂ ਹੈ ਵੀ ਕੁਰਸੀ ਤੇ ਹੱਥ ਪਾ ਕੇ ਲੁੱਟ ਦਾ ਜਿਹੜਾ ਖਜ਼ਾਨਾ ਹੈ, ਖਜ਼ਾਨਾ ਲੁੱਟਣ ਦੇ ਵਾਸਤੇ ਸਾਡਾ ਹੱਥ ਕਿਹੜੇ ਦਾ ਵੱਧ ਪੈ ਜੇ, ਤੇ ਦੂਜਾ ਹੈਗਾ ਵੀ ਸ਼ਮਕੀ ਕਿਹਨੂੰ ਚਲਾਉਣ ਦਾ ਮੌਕਾ ਮਿਲ ਜੇ ਲੋਕਾਂ ਦੇ ਉੱਤੇ ਰੋਹ ਪਾਉਣ ਦੇ ਵਾਸਤੇ ਤੇ ਆਪਦੇ ਘਰ ਭਰੇ ਜਾਣ। ਇੰਨਾ ਹੀ ਰੌਲਾ, ਉਹ ਬਾਕੀ ਨੀਤੀਆਂ ਪਾਲਿਸੀਆਂ ਤੇ ਕੋਈ ਰੌਲਾ ਨਹੀਂ ਹੈਗਾ।
ਮੋਦੀ ਨੇ ਪਿਛਲੇ ਦਿਨਾਂ ਦੇ ਵਿੱਚ ਪੂਤਨ ਨੂੰ ਸੱਦ ਕੇ ਇੱਥੇ ਉਹ ਕੀਤਾ ਵੀ ਅਸੀਂ ਜੀ ਕਿਵੇਂ ਭਾਰਤ ਲੁਟਾਉਣਾ ਤੁਹਾਨੂੰ। ਤੇ ਭਗਵੰਤ ਮਾਨ ਸਾਹਿਬ ਜਾ ਕੇ ਪਹਿਲਾਂ ਜਰਮਨ 'ਚ ਗਏ, ਹੁਣ ਜਾਪਾਨ 'ਚ ਗਏ ਆ। ਉਹ ਕਹਿੰਦੇ ਜੀ ਆਓ ਜੀ ਨਿਵੇਸ਼ ਕਰੋ, ਇੱਥੇ ਸਸਤੀ ਕਿਰਤ ਵੀ ਮਿਲੂਗੀ, ਸਸਤੀ ਜ਼ਮੀਨ ਵੀ ਦਿੱਤੀ ਜਾਊਗੀ ਤੇ ਇੱਥੇ ਲੋਕਾਂ ਨੂੰ ਜਿਹੜਾ ਹੈਗਾ ਤੁਹਾਡੇ ਮੂਹਰੇ ਨੂੜ ਕੇ ਸੁੱਟ ਦਿੱਤਾ ਜਾਊਗਾ। ਇਸ ਲਈ ਇਹਨਾਂ ਦੀ ਨੀਤੀ 'ਚ ਕੋਈ ਫਰਕ ਨਹੀਂ ਹੈਗਾ। ਇਹ ਇੱਕੋ ਹੀ ਥੈਲੀ ਦੇ ਚੱਟੇ ਵੱਟੇ ਆ, ਇੱਕੋ ਹੀ ਸਿੱਕੇ ਦੇ ਦੋ ਪਾਸੇ ਆ। ਜਿਹੜਾ ਦੋਨੇ ਜਿਹੜੇ ਹੈਗੇ ਨਾ, ਜਿਵੇਂ ਕਹਿੰਦੇ ਵੀ ਜਿਹੜੇ ਕਿਸੇ ਨੇ ਕਿਹਾ ਸੀ ਵੀ ਠੂਆਂ ਚੋਂ ਵੀ ਤੁਹਾਡੇ ਚੋਂ ਕਿਹੜਾ ਤੁਹਾਡੇ ਚੋਂ ਪ੍ਰਧਾਨ ਆ, ਉਹ ਕਹਿੰਦੇ ਜਿਹਦੀ ਮਰਜ਼ੀ ਪੂਛ ਨੂੰ ਹੱਥ ਲਾ ਲਾ, ਉਨਾ ਹੀ ਡੰਗ ਮਾਰਦਾ। ਇਹ ਸਾਰੇ ਉਦੋਂ ਇੱਕ ਦੂਜੇ ਨਾਲੋਂ ਵੱਧ ਡੰਗ ਮਾਰਦੇ ਆ।
ਅੱਛਾ, ਇੱਕ ਮਜ਼ਦੂਰ ਲੋਕਾਂ ਨੂੰ ਇੱਕ ਪਹਾੜਾ ਪੜ੍ਹਾਇਆ ਜਾਂਦਾ ਜਾਂ ਉਹਨਾਂ ਨੂੰ ਇੱਕ ਦਿਖਾਵਾ ਦਿਖਾਇਆ ਜਾਂਦਾ ਕਿ ਤੁਹਾਨੂੰ ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਆ, ਪਰ ਅਸਲ ਦੇ ਵਿੱਚ ਗਰਾਊਂਡ ਰਿਐਲਿਟੀ ਦੇ ਵਿੱਚ ਐਸਾ ਅਜਿਹਾ ਕੁਝ ਨਹੀਂ ਹੈਗਾ, ਕਿਉਂਕਿ ਲੋਕਾਂ ਨੂੰ ਵੱਡੇ ਵੱਡੇ ਬਿੱਲ ਆ ਰਹੇ ਆ। ਪਰ ਜੇਕਰ ਗੱਲ ਕੀਤੀ ਜਾਵੇ ਬਿਜਲੀ ਸੋਧ ਬਿੱਲ ਦੇ ਵਿੱਚ, ਜਿਹੜਾ ਕਿ ਉਹਦੇ 'ਚ ਗਰੀਬਾਂ ਦਾ ਕੋਈ ਨੁਕਸਾਨ ਹੈ, ਜਿਵੇਂ ਬਿਜਲੀ ਸੋਧ ਬਿੱਲ ਆ, ਉਹਦਾ ਨੁਕਸਾਨ ਹੈ ਗਰੀਬ ਲੋਕਾਂ ਨੂੰ, ਆਮ ਲੋਕਾਂ ਨੂੰ, ਕਿ ਉਹ ਜਿਹੜੇ ਇਨਸਾਫ ਪਸੰਦ ਲੋਕ ਆ ਉਹ ਤੁਹਾਡੇ ਨਾਲ ਆ ਸਕਣ?
ਦੇਖੋ, ਬਿਜਲੀ ਸੋਧ ਬਿੱਲ ਤਾਂ ਪੂਰੀ ਤਰ੍ਹਾਂ ਦੇ ਨਾਲ ਬਿਜਲੀ ਬੋਰਡ ਦਾ ਮੁਕੰਮਲ ਨਿੱਜੀਕਰਨ ਆ। ਉਹਦੇ ਰਾਹੀਂ ਚਿੱਪ ਵਾਲੇ ਮੀਟਰ ਲਾਉਣ ਦੀ ਕਵਾਇਦ ਪਹਿਲਾਂ ਹੀ ਸ਼ੁਰੂ ਹੋਈ ਆ। ਉਹਦਾ ਲੰਮੇ ਸਮੇਂ ਤੋਂ ਬਿਜਲੀ ਬੋਰਡ ਦਾ ਅੱਡ ਅੱਡ ਹਿੱਸਿਆਂ ਦਾ ਨਿੱਜੀਕਰਨ ਕੀਤਾ ਜਾ ਰਿਹਾ। ਹੁਣ ਇਸ ਬਿਜਲੀ ਸੋਧ ਬਿੱਲ ਦੇ ਰਾਹੀਂ ਜਿਹੜਾ ਵੰਡ ਦਾ ਖੇਤਰ ਆ, ਉਹਦੀ ਵੀ ਨਿੱਜੀ ਹੱਥਾਂ ਦੇ ਵਿੱਚ ਦੇਣ ਦੀ ਤਿਆਰੀ ਆ। ਉਹਦੇ 'ਚ ਜਿਹੜੀ ਕ੍ਰਾਸ ਸਬਸਿਡੀ ਸੀ, ਗਰੀਬ ਲੋਕਾਂ ਨੂੰ ਸਸਤੀ ਰੇਟ ਤੇ ਬਿਜਲੀ ਮਿਲਦੀ ਸੀਗੀ, ਉਹ ਖਤਮ ਹੋਣੀ ਆ। ਜਿਹੜਾ ਮਤਲਬ ਆ ਮੁਫਤ ਵਾਲੀਆਂ ਸਬਸਿਡੀਆਂ ਜਾਂ ਹੋਰ ਆ, ਉਹ ਬੰਦ ਹੋਣਗੀਆਂ। ਇਦੂੰ ਬਿਨਾਂ ਜਿਹੜਾ ਹੈਗਾ ਵੀ ਜੇ ਉਹ ਚਿੱਪ ਜਿਵੇਂ ਮੋਬਾਈਲਾਂ 'ਚ ਪੈਂਦੀ ਆ, ਇੱਕ ਦੌਰ ਸੀਗਾ ਜਦੋਂ ਕਿਸੇ ਨੇ ਬਿਜਲੀ ਵਰਤ ਲਈ, ਜੇ ਉਹ ਤੋਂ ਮਹੀਨਾ ਬਿੱਲ ਨਹੀਂ ਭਰਿਆ ਗਿਆ ਤਾਂ ਉਹਨੂੰ 40-50 ਰੁਪਏ ਜੁਰਮਾਨਾ ਲੱਗ ਕੇ ਅਗਲੇ ਬਿੱਲ ਦੇ ਵਿੱਚ ਆ ਜਾਂਦੇ ਸੀਗੇ। ਇਹਦਾ ਲੋਕਾਂ ਕੋਲੋਂ ਐਂ ਹੋ ਜਾਣਾ ਵੀ ਚਾਹੇ ਪਹਿਲਾਂ ਪੈਸੇ ਦਿਓ, ਜਿਹਦੇ ਕੋਲੇ ਪੈਸਾ ਹੈਗਾ ਉਹ ਬਿਜਲੀ ਵਰਤ ਲੇ, ਜਿਹਦੇ ਕੋਲੇ ਹੈ ਨਹੀਂਗਾ ਉਹ ਹਨੇਰੇ 'ਚ ਬੈਠਾ ਰਹੇ। ਇਹ ਤਾਂ ਬਿਜਲੀ ਜਦੋਂ ਚਿੱਪ ਵਾਲੇ ਮੀਟਰਾਂ ਰਾਹੀਂ ਜਾਂ ਬਿਜਲੀ ਸੋਧ ਬਿੱਲ ਦੇ ਰਾਹੀਂ ਪਹਿਲਾਂ ਪੈਸੇ, ਉਹ ਤੋਂ ਬਾਅਦ ਦੇ ਵਿੱਚ ਤੁਹਾਨੂੰ ਬਿਜਲੀ। ਤੇ ਪਹਿਲੇ ਜਦੋਂ ਸਾਡੇ ਤਾਂ ਮਜ਼ਦੂਰਾਂ ਦੇ ਬਹੁਤਿਆਂ ਕੋਲੇ ਬਾਲਣ ਨਹੀਂ ਹੈਗਾ, ਉਹਨਾਂ ਦਾ ਕਈ ਵਾਰੀ ਚਾਹ ਵੀ ਚੁੱਲ੍ਹੇ ਤੇ ਬਣਦੀ ਆ ਬਿਜਲੀ ਵਾਲੇ ਤੇ, ਤੇ ਉਹ ਤਾਂ ਜਦੋਂ ਮਤਲਬ ਉਹਨਾਂ ਕੋਲ ਪੈਸੇ ਨਹੀਂ ਹੋਣਗੇ, ਉਹਨਾਂ ਦੀ ਚਾਹ ਵੀ ਨਹੀਂ ਉਬਲਣੀਗੀ। ਔਰ ਅਗਲੀ ਗੱਲ ਇਹ ਹੈ ਕਿ ਹੁਣ ਜਦੋਂ ਕੋਈ ਝੱਖੜ ਆ ਗਿਆ, ਲਾਈਨਾਂ ਟੁੱਟ ਜਾਂਦੀਆਂ, ਖੰਭੇ ਟੁੱਟ ਜਾਂਦੇ ਆ, ਟਰਾਂਸਫਾਰਮਰ ਟੁੱਟ ਜਾਂਦੇ ਆ, ਇਹ ਸਰਕਾਰੀ ਖਰਚੇ ਦੇ ਉੱਤੇ ਉਹਦਾ ਉਹ ਹੁੰਦਾ ਮੇਨਟੇਨੈਂਸ ਦਾ ਕੰਮ, ਉਹਦੀ ਸਾਫ਼ ਸਫਾਈ, ਉਹਦੀ ਮੁੜ ਮਤਲਬ ਜਿਹਨੂੰ ਕਹਿ ਦਈਏ ਵੀ ਸਾਂਭ ਸੰਭਾਲ ਦਾ ਕੰਮ। ਤੇ ਜਦੋਂ ਪ੍ਰਾਈਵੇਟਾਂ ਕੋਲੇ ਜਾਣਾ ਆ, ਉਹਨਾਂ ਨੇ ਤਾਂ ਮੁੜ ਕੇ ਕਿਹਾ ਕਰਨਾ ਵੀ ਖੰਭੇ ਇੰਨੇ ਟੁੱਟ ਗਏ, ਇੰਨੇ ਦੀਆਂ ਤਾਰਾਂ ਗਈਆਂ, ਇੰਨੇ ਦੇ ਟਰਾਂਸਫਾਰਮਰ ਗਏ, ਇਹ ਪਹਿਲਾਂ ਪੈਸੇ ਜਮ੍ਹਾਂ ਕਰਾਓ, ਫਿਰ ਜਾ ਕੇ ਤੁਹਾਡੀ ਬਿਜਲੀ ਜਿਹੜੀ ਇਹ ਚਾਲੂ ਹੋਊਗੀ। ਇਉਂ ਇਕੱਲੇ ਮਜ਼ਦੂਰਾਂ ਦਾ ਨਹੀਂ, ਇਹ ਬਹੁਤ ਵੱਡੇ ਹਿੱਸੇ ਨੂੰ ਜਿਹੜੀ ਹੈਗੀ ਆ ਬਿਜਲੀ ਤੋਂ ਵਾਂਝੇ ਹੋ ਜਾਣਾ ਤੇ ਨਾ ਸਿਰਫ ਇਕੱਲੀ ਬਿਜਲੀ ਤੋਂ ਵਾਂਝੇ ਹੋਣ ਦਾ ਮਸਲਾ, ਬਿਜਲੀ ਤੇ ਚੱਲਣ ਵਾਲੀਆਂ ਸਾਰੀਆਂ ਚੀਜ਼ਾਂ ਦੇ ਰੇਟ ਵਧਣਗੇ। ਉਹ ਚਾਹੇ ਸੀਮੈਂਟ ਬਿਜਲੀ ਤੇ ਬਣਦਾ, ਚਾਹੇ ਲੋਹੇ ਦੀਆਂ ਚੀਜ਼ਾਂ ਬਣਦੀਆਂ, ਚਾਹੇ ਸਾਡਾ ਆਟਾ ਪੀਸਿਆ ਜਾਂਦਾ ਚੱਕੀ ਦੇ ਉੱਤੇ, ਚਾਹੇ ਮਿਰਚ ਪੀਸੀ ਜਾਂਦੀ ਹੈ, ਇਹ ਸਾਰੀਆਂ ਚੀਜ਼, ਕੱਪੜਾ ਬਣਦਾ, ਇਹ ਸਾਰੀਆਂ ਚੀਜ਼ਾਂ ਦੀ ਮਹਿੰਗਾਈ ਹੈ ਜਿਹੜੀ ਉਹਦੇ ਵਿੱਚ ਉਛਾਲ ਆਊਗਾ ਤੇ ਲੋਕਾਂ ਦਾ ਬਹੁਤ ਬੁਰੀ ਤਰ੍ਹਾਂ ਨਾਲ ਕਚੁੰਬਰ ਨਿਕਲੂਗਾ ਔਰ ਮਜ਼ਦੂਰ ਘਰਾਂ ਦੇ ਵਿੱਚ ਤਾਂ ਪੱਕਾ ਹੀ ਆ ਵੀ ਹਨੇਰਾ ਛਾਊਗਾ। ਇਹ ਸਾਜ਼ਿਸ਼ ਆ ਹਕੂਮਤ ਦੀ।
ਜੀ ਪ੍ਰਧਾਨ ਸਾਹਿਬ, ਲੰਬੇ ਸਮੇਂ ਤੋਂ ਜਦੋਜਹਿਦ ਕਰ ਰਹੇ ਹੋ ਕਿ ਮਨਰੇਗਾ ਦਾ ਕੰਮ ਆ ਜਿਹੜਾ ਮਜ਼ਦੂਰਾਂ ਨੂੰ ਮਿਲੇ, ਪਰ ਹੁਣ ਇੱਕ ਪਹਾੜਾ ਹੋਰ ਪੜ੍ਹਾਇਆ ਜਾ ਰਿਹਾ। ਸਰਕਾਰ ਦੇ ਜਿਹੜੇ ਸਰਕਾਰੀ ਕਰਮਚਾਰੀ ਹੈ, ਵਿੱਚ ਸੈਕਟਰੀ ਤੇ ਮੇਟਾਂ ਨੂੰ ਇਹ ਦੱਸਿਆ ਜਾਂਦਾ ਕਿ 150 ਦਿਨ ਆ ਜਿਹੜਾ ਤੁਹਾਡਾ ਉਹ ਕਰ ਦਿੱਤਾ ਗਿਆ, ਵੀ ਤੁਹਾਨੂੰ 150 ਦਿਨ ਹੁਣ ਮਿਲੂਗਾ ਸਾਲ ਦੇ ਵਿੱਚ। ਪਹਿਲਾਂ 100 ਦਿਨ ਕਹਿੰਦੇ ਸੀ ਨਹੀਂ ਮਿਲਦਾ, ਜਦੋਜਹਿਦ ਹੁੰਦੀ ਸੀ ਤੁਹਾਡੀਆਂ ਜਥੇਬੰਦੀਆਂ ਵੱਲੋਂ, ਇਨਸਾਫ ਪਸੰਦ ਲੋਕ ਵੀ ਉੱਥੇ ਪਹੁੰਚਦੇ ਸੀ, ਪਰ ਇਹ ਕੀ ਹੈ ਅਸਲ ਦੇ ਵਿੱਚ 150 ਦਿਨ ਕਰ ਦਿੱਤਾ ਗਿਆ ਜਾਂ ਇਹ ਸਿਰਫ ਦਿਖਾਵਾ ਕੀਤਾ ਗਿਆ ਲੋਕਾਂ ਨੂੰ?
ਨਹੀਂ, ਪਹਿਲਾਂ 150 ਦਿਨ ਦੀ ਚਿੱਠੀ ਆਈ ਆ, ਹੁਣ ਤਾਂ ਇਹਦੇ ਵਿੱਚ ਹੀ ਆ ਗਿਆ ਵੀ 125 ਦਿਨ ਦੇਣਾ, ਪਹਿਲਾਂ ਤਾਂ 25 ਦਿਨ ਤੋਂ ਹੀ ਹੋ ਗਏ। ਦੂਜੀ ਗੱਲ ਇਹ ਹੈਗੀ ਆ, ਮੈਂ ਪਹਿਲਾਂ ਕਹਿ ਕੇ ਹਟਿਆ ਵੀ ਜਦੋਂ ਬਜਟ ਹੀ ਨਹੀਂ ਦੇਣਾਗਾ, ਫਿਰ ਭਾਵੇਂ ਕਹਿ ਦੋ ਵੀ 365 ਦਿਨ ਹੀ ਦੇਵਾਂਗੇ, ਕਹਿਣ 'ਚ ਕੀ ਹਰਜ ਆ? ਦੇਣਾ ਹੈ ਹੀ ਨਹੀਂ ਜਦੋਂ। ਕਹਿਣ ਨੂੰ ਤਾਂ ਇੱਥੇ ਜ਼ਮੀਨਾਂ ਵੀ ਵੰਡੀਆਂ ਹੋਈਆਂ, ਕਹਿਣ ਨੂੰ ਤਾਂ ਇੱਥੇ ਨੌਕਰੀਆਂ ਵੀ ਦਿੱਤੀਆਂ ਜਾ ਰਹੀਆਂ, ਕਹਿਣ ਨੂੰ ਤਾਂ ਇੱਥੇ ਜਾਤ ਪਾਤ ਦਾ ਦਾਬਾ ਵੀ ਹੈ ਨਹੀਂਗਾ, ਕਹਿਣ ਨੂੰ ਤਾਂ ਇੱਥੇ ਸਭਨਾਂ ਵਾਸਤੇ ਇੱਕੋ ਹੀ ਕਾਨੂੰਨ ਆ। ਕਹਿਣ ਦੀਆਂ ਗੱਲਾਂ ਥੋੜ੍ਹੋ ਆ, ਗੱਲ ਤਾਂ ਲਾਗੂ ਹੋਣ ਦੀ ਹੈ। ਇਹ ਲੁੱਟੇ ਜਾਣ ਵਾਲਿਆਂ ਤੇ ਲੁੱਟੇ ਜਾਣ ਵਾਲਿਆਂ ਦੇ ਵਿੱਚ ਜਿਹੜੀ ਲਕੀਰ ਆ ਉਹ ਖਿੱਚੀ ਹੋਈ ਆ, ਉਹ ਆਏ ਰੋਜ਼ ਹੋਰ ਡੂੰਘੀ ਹੁੰਦੀ ਜਾ ਰਹੀ ਆ। ਇਹ ਸਿਰਫ ਛਲਾਵੇ ਤੋਂ ਵੱਧ ਹੋਰ ਕੁਛ ਨਹੀਂਗਾ ਤੇ ਉਹਦਾ ਕੰਮ ਖੋਹਣ ਦੀ ਤਿਆਰੀ ਆ ਉਹਨਾਂ ਦੀ।
ਇਹਦੇ ਲਈ ਜਥੇਬੰਦੀਆਂ ਸੰਘਰਸ਼ ਕਰ ਰਹੀਆਂ ਅੱਗੇ?
ਬਿਲਕੁਲ ਸੰਘਰਸ਼ ਕਰਨਗੀਆਂ। ਆਉਣ ਵਾਲੀ 5 ਤੇ 6 ਤੇ 7 ਤਰੀਕ ਨੂੰ ਡੀਸੀ ਦਫ਼ਤਰਾਂ ਦੇ ਮੂਹਰੇ ਪੇਂਡੂ ਤੇ ਖੇਤ ਮਜ਼ਦੂਰ ਜਥੇਬੰਦੀਆਂ ਦੇ ਸਾਂਝੇ ਮੋਰਚੇ ਦੇ ਵੱਲੋਂ ਧਰਨੇ ਦਿੱਤੇ ਜਾ ਰਹੇ ਆ ਔਰ ਉਹਦੇ ਵਿੱਚ ਇਹ ਮੰਗਾਂ ਸਾਰੀਆਂ ਹੀ, ਹੋਰ ਮੰਗਾਂ ਵੀ ਹੈਗੀਆਂ, ਇਹ ਮੰਗ ਨੂੰ ਪ੍ਰਮੁੱਖਤਾ ਦੇ ਨਾਲ ਉਠਾਇਆ ਜਾਊਗਾ।
ਜੀ।